ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ ਕਿ ਪੰਜਾਬ ਦਾ ਜਿਹੜਾ ਮੌਸਮ ਹੈ, ਉਹ ਮੀਂਹ ਦੀ ਗਤੀਵਿਧੀਆਂ ਜੋ ਦੇਖਣ ਨੂੰ ਮਿਲ ਰਹੀਆਂ ਨੇ 11 ਅਤੇ 12 ਤਰੀਕ ਨੂੰ, ਉਹਦੇ ਵਿੱਚ ਕੀ ਅਲਰਟ ਜਾਰੀ ਹੋਏ ਨੇ। ਮੌਸਮ ਵਿਭਾਗ ਵੱਲੋਂ ਨਵਾਂ ਇੱਕ ਮੈਪ ਜਾਰੀ ਕਰ ਦਿੱਤਾ ਗਿਆ, ਨਵਾਂ ਅਲਰਟ ਜਾਰੀ ਕਰ ਦਿੱਤਾ ਗਿਆ, ਜਿਹਦੇ ਵਿੱਚ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿਚਕਾਰ ਮੀਂਹ ਦੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਫਿਲਹਾਲ ਪੰਜਾਬ ਦੇ ਉੱਪਰ ਧੁੰਦ ਦੀ ਚਾਦਰ ਦੀ ਬਹੁਤ ਮੋਟੀ ਲੇਅਰ ਬਣੀ ਹੋਈ ਹੈ। ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚੋਂ ਹਵਾ ਜਿਹੜੀ ਉਹ ਦੱਖਣ ਪੂਰਬ ਅਤੇ ਦੱਖਣ ਪੱਛਮ ਦਿਸ਼ਾ ਤੋਂ ਚੱਲ ਰਹੀ ਹੈ, ਜਿਸ ਦੇ ਨਾਲ ਇਹ ਸਿਸਟਮ ਵੀ ਕਿਤੇ ਨਾ ਕਿਤੇ ਕਮਜ਼ੋਰ ਪੈਂਦਾ ਦਿਖਾਈ ਦੇ ਰਿਹਾ। ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਵਿੱਚ ਧੁੰਦ ਦੇ ਕੀ ਹਾਲਾਤ ਨੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਚੈਨਲ YouTube ਵਾਲੇ ਫਾਰਮਰ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਮੌਸਮ ਦੀ ਅਜਿਹੀਆਂ ਜਾਣਕਾਰੀਆਂ ਤੁਹਾਨੂੰ ਲਗਾਤਾਰ ਮਿਲਦੀਆਂ ਰਹਿਣ। ਗੱਲ ਕੀਤੀ ਜਾਵੇ ਸਿਸਟਮ ਦੀ, ਤਾਂ ਸਿਸਟਮ ਪੰਜਾਬ ਦੇ ਵਿੱਚ 11 ਤਰੀਕ ਲਗਭਗ ਸਵੇਰ ਤੋਂ ਹੀ ਐਂਟਰੀ ਕਰਦਾ ਦਿਖਾਈ ਦੇ ਰਿਹਾ। ਖਾਸ ਤੌਰ ਤੇ ਦੱਖਣ ਪੱਛਮੀ ਇਲਾਕਿਆਂ ਨੂੰ ਇਹ ਸਭ ਤੋਂ ਪਹਿਲਾਂ ਕਵਰ ਕਰੇਗਾ, ਜਿਹਦੇ ਵਿੱਚ ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਫਿਰੋਜ਼ਪੁਰ ਦੇ ਇਲਾਕੇ ਸਭ ਤੋਂ ਪਹਿਲਾਂ ਇਸ ਦੇ ਚਪੇਟ ਵਿੱਚ ਆਉਂਦੇ ਦਿਖਾਈ ਦੇ ਰਹੇ ਨੇ। ਇਹ ਜਿਹੜਾ ਸਿਸਟਮ ਹੈ, ਹੌਲੀ ਹੌਲੀ ਸਾਨੂੰ ਕਮਜ਼ੋਰ ਹੁੰਦਾ ਦਿਖਾਈ ਦੇ ਰਿਹਾ, ਕਿਉਂਕਿ ਪੰਜਾਬ ਦੇ ਵਿੱਚ ਦੱਖਣ ਪੂਰਬੀ ਹਵਾ ਚੱਲਣੀ ਸ਼ੁਰੂ ਹੋ ਚੁੱਕੀ ਹੈ ਤੇ ਦੱਖਣ ਪੂਰਬੀ ਹਵਾ ਦੇ ਕਾਰਨ ਹੀ ਇਹ ਜਿਹੜਾ ਸਿਸਟਮ ਹੈ ਥੋੜ੍ਹਾ ਜਿਹਾ ਆਪਣੇ ਜਿੰਨਾ ਕਿ ਇਸ ਦਾ ਵਜੂਦ ਬਣ ਰਿਹਾ, ਉਹ ਥੋੜ੍ਹਾ ਜਿਹਾ ਕਮਜ਼ੋਰ ਹੁੰਦਾ ਦਿਖਾਈ ਦੇ ਰਿਹਾ। ਅਜਿਹਾ ਨਹੀਂ ਹੈ ਕਿ ਮੀਂਹ ਨਹੀਂ ਹੋਵੇਗਾ। ਪੰਜਾਬ ਦੇ ਜਿਹੜੇ ਤੁਹਾਨੂੰ ਡਾਰਕ ਇਲਾਕੇ ਦਿਖਾਈ ਦੇ ਰਹੇ ਨੇ ਇਹ ਵਾਲੇ, ਇਹਨਾਂ ਵਿੱਚ 25 ਤੋਂ 50% ਦੇ ਚਾਂਸ ਬਣ ਰਹੇ ਨੇ ਤੇ ਬਾਕੀ ਇਲਾਕਿਆਂ ਵਿੱਚ 25% ਦੇ ਨੇੜੇ ਤੇੜੇ ਦੇ ਚਾਂਸ ਨੇ, ਜਿਸ ਦੇ ਵਿੱਚ ਉਮੀਦ ਹੈ ਕਿ ਸਾਨੂੰ ਪੰਜਾਬ ਦੇ ਹਰ ਇਲਾਕੇ ਵਿੱਚ ਕਿਣਮਣ ਕਣੀ ਜ਼ਰੂਰ ਹੋਵੇਗੀ, ਪਰ ਅਜਿਹਾ ਨਹੀਂ ਹੈ ਕਿ ਹਰੇਕ ਪੰਜਾਬ ਦੇ ਪੂਰੇ ਜ਼ਿਲ੍ਹੇ ਵਿੱਚ ਇੱਕ ਸਾਰ ਮੀਂਹ ਪਵੇਗਾ। ਕਿਸੇ ਕਿਸੇ ਇਲਾਕਿਆਂ ਦੇ ਵਿਚਕਾਰ ਜਿਹੜੇ ਚਾਂਸ ਨੇ ਉਹ 50%, 70%, ਕਿਸੇ ਵਿੱਚ 20 ਤੋਂ 30% ਨੇ। ਅਜਿਹੇ ਦੇ ਵਿੱਚ ਇਹੀ ਉਮੀਦ ਲਗਾਈ ਜਾ ਰਹੀ ਕਿ ਹਾਂ, ਕਿਣਮਣ ਕਣੀ ਜ਼ਰੂਰ ਹੋਵੇਗੀ, ਪਰ ਕੋਈ ਵੱਡੇ ਚਾਂਸ ਨਹੀਂ ਹਨ। ਕਿਸੇ ਕਿਸੇ ਇਲਾਕੇ ਨੂੰ ਤਾਂ ਮਤਲਬ ਬੱਦਲਵਾਈ ਨਾਲ ਹੀ ਸਾਰਨਾ ਪਵੇਗਾ ਕੰਮ, ਕਿਉਂਕਿ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਹਵਾ ਦਾ ਰੁੱਖ ਜਿਹੜਾ ਉਹ ਚੱਕਰਵਾਤੀ ਬਣਦਾ ਹੋਇਆ ਦਿਖਾਈ ਦੇ ਰਿਹਾ। ਉੱਤਰ ਪੱਛਮੀ ਹਵਾ ਵੀ ਚੱਲ ਰਹੀ ਹੈ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ, ਕਿਸੇ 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 ਇਲਾਕੇ ਵਿੱਚ ਦੱਖਣ ਪੂਰਬੀ ਹਵਾ ਚੱਲ ਰਹੀ ਹੈਗੀ, ਜਿਸ ਨਾਲ ਚੱਕਰਵਾਤੀ ਮਾਹੌਲ ਬਣਨ ਦੇ ਕਾਰਨ ਇੱਕ ਘੁਮਾਵਦਾਰ ਮਾਹੌਲ ਬਣੇਗਾ, ਜਿਸ ਦੇ ਨਾਲ ਹਵਾ ਆਪਣਾ ਰੁੱਖ ਬਦਲਣ ਦੇ ਨਾਲ ਨਾਲ ਮੀਂਹ ਦੀ ਗਤੀਵਿਧੀਆਂ ਨੂੰ ਵੀ ਠੱਲ੍ਹ ਪਾਉਂਦੀ ਹੋਈ ਦਿਖਾਈ ਦੇਵੇਗੀ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ ਇਹ ਜਿਹੜਾ ਸਿਸਟਮ ਹੈ 12 ਤਰੀਕ ਦੁਪਹਿਰ ਤੱਕ ਇਹਨਾਂ ਇਲਾਕਿਆਂ ਤੋਂ ਹੁੰਦਾ ਹੋਇਆ ਪੰਜਾਬ ਤੋਂ ਵਾਪਸੀ ਕਰ ਅਲਵਿਦਾ ਲਵੇਗਾ, ਵਾਪਸੀ ਕਰ ਜਾਵੇਗਾ ਆਪਣੇ ਅੱਗੇ, ਤੇ ਜਿਸ ਦੇ ਨਾਲ ਪੰਜਾਬ ਦੇ ਵਿੱਚ ਦੁਬਾਰਾ ਤੋਂ ਧੁੱਪ ਦੇ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ, ਕਿਉਂਕਿ ਪੰਜਾਬ ਦੇ ਵਿੱਚ ਅਕਸਰ ਹੀ ਦੇਖਿਆ ਗਿਆ ਜਦੋਂ ਮੀਂਹ ਵਗੈਰਾ ਹੋ ਜਾਂਦਾ ਹੈ ਤਾਂ ਉਸ ਤੋਂ ਬਾਅਦ ਮੌਸਮ ਕਲੀਅਰ ਹੋ ਜਾਂਦਾ ਹੈ, ਧੁੱਪ ਨਿਕਲਣ ਦੇ ਚਾਂਸ ਵੱਧ ਜਾਂਦੇ ਨੇ, ਜਿਸ ਦੇ ਨਾਲ 12 ਤਰੀਕ ਬਾਅਦ ਦੁਪਹਿਰ ਸਾਨੂੰ ਮੀਂਹ ਦੀ ਗਤੀਵਿਧੀਆਂ ਘੱਟ ਹੋਣ ਦੇ ਨਾਲ ਧੁੱਪ ਦੀ ਗਤੀਵਿਧੀਆਂ ਸਾਨੂੰ ਪੰਜਾਬ ਦੇ ਵਿੱਚ ਵੱਧਦੀਆਂ ਹੋਈਆਂ ਦਿਖਾਈ ਦੇਣਗੀਆਂ। ਪੰਜਾਬ ਦੇ ਵਿੱਚ ਦੁਬਾਰਾ ਤੋਂ ਧੁੱਪ ਦੇ ਚਾਂਸ ਵੱਧਦੇ ਹੋਏ ਦਿਖਾਈ ਦੇਣਗੇ। ਇਹ ਸੀ ਜੀ ਅਪਡੇਟ ਮੀਂਹ ਦੀ ਗਤੀਵਿਧੀਆਂ ਦੀ ਜੋ 11 ਤਰੀਕ ਨੂੰ ਹੁੰਦੀ ਦਿਖਾਈ ਦੇ ਰਹੀ ਹੈ। ਇਹਦੇ ਬਾਰੇ ਨਵੀਂ ਕੋਈ ਵੀ ਅਪਡੇਟ ਆਵੇਗੀ, ਸਭ ਤੋਂ ਪਹਿਲਾਂ ਜਾਣਕਾਰੀ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ, ਜੋ ਵੀ ਜਾਣਕਾਰੀ ਪ੍ਰਾਪਤ ਹੋਵੇਗੀ ਸਭ ਤੋਂ ਪਹਿਲਾਂ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।